ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀ ਚੈਨਲ ਤੇ ਨਵੇਂ ਆ ਜਾਂ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਰੈੱਡ ਕਲਰ ਦਾ ਬਟਨ ਸ਼ੋ ਰਿਹਾ, ਉਸ ਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਕਿਸੇ ਵੀਰ ਨੇ ਖੇਤੀਬਾੜੀ ਦਾ ਕਿਸੇ ਵੀ ਤਰ੍ਹਾਂ ਦਾ ਸੰਦ ਵੇਚਣਾ ਜਾਂ ਖਰੀਦਣਾ ਹੋਵੇ ਤਾਂ ਆਪਣਾ WhatsApp number ਇਸ ਨੀਚੇ ਸ਼ੋ ਰਿਹਾ, ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ, ਐਡ ਲਗਵਾ ਸਕਦੇ ਹੋ ਟਰੈਕਟਰ, ਟਰਾਲੀ, ਕੰਬਾਈਨ ਆਦਿ ਦੀ। ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ Sonalinka 750 DI tractor ਹੈ ਜੀ, 2008 ਮਾਡਲ tractor ਹੈ, ਪੰਜਾਬ ਨੰਬਰ ਹੈ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਰੰਟੀ ਹੈ। ਤੇਲ ਬ੍ਰੇਕਾਂ ਦੇ ਵਿੱਚ ਟਰੈਕਟਰ ਹੈ ਜੀ। ਟਰੈਕਟਰ ਦੇ ਜੋ ਬੈਕ ਟਾਇਰ ਹੈ, MRF company ਦੇ 45% ਟਾਇਰ ਹੈ ਜੀ। ਬੰਪਰ ਟੂ ਲੈਂਕਾਂ ਤੱਕ ਸਾਰਾ ਓਰੀਜਨਲ ਪੇਂਟ ਹੈ। ਬਹੁਤ ਹੀ ਵਧੀਆ ਸਾਫ ਸੁਥਰੀ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਆਲ ਓਰੀਜਨਲ ਹੈ, ਕਿਤੋਂ ਦੁਬਾਰਾ ਪੇਂਟ ਨਹੀਂ ਹੋਇਆ। ਬਾਡੀ ਲਾਈਨ ਦਾ ਟਰੈਕਟਰ ਬਹੁਤ ਹੀ ਵਧੀਆ ਸਹੀ ਆ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਇੰਜਨ ਗੇਅਰ ਲਿਫਟ ਬਿਲਕੁਲ ਓਕੇ ਹੈ, ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈ ਜੀ। Sonalinka 750 DI 2008 model, side gear, engine gear lift okay, MRF company ਦੇ ਬੈਕ ਟਾਇਰ 45% ਆ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਵਾਹ ਕੇ ਚੈੱਕ ਕਰ ਸਕਦੇ ਹੋ। ਮਾਲਕ ਵੀਰਾਂ ਦੇ ਏਰੀਆ ਬਰਨਾਲਾ, ਭਦੌੜ ਕੋਲ ਦੀਪਗੜ੍ਹ ਪਿੰਡ ਆ ਜੀ। ਮੋਬਾਈਲ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ। ਟਰੈਕਟਰ ਦੀ ਜੋ ਡਿਮਾਂਡ ਆ ਮਾਲਕ ਵੀਰਾਂ ਵੱਲੋਂ 2,85,000 ਰੁਪਇਆ ਰੱਖੀ ਗਈ ਹੈ, ਬਾਕੀ ਮੌਕੇ 'ਤੇ ਲੈਸ ਹੋ ਜੂ। ਮਾਲਕ ਵੀਰਾਂ ਦਾ ਏਰੀਆ ਭਦੌੜ, ਜ਼ਿਲ੍ਹਾ ਬਰਨਾਲਾ, ਦੀਪਗੜ੍ਹ ਪਿੰਡ ਆ ਜੀ, ਉੱਥੇ ਇਹ ਟਰੈਕਟਰ ਖੜ੍ਹਾ। ਟਰੈਕਟਰ ਦੀ ਡਿਮਾਂਡ 2,58,000 ਰੱਖੀ ਗਈ ਹੈ, ਬਾਕੀ ਮੌਕੇ 'ਤੇ ਲੈਸ ਹੋ ਜੂ। ਮਾਲਕ ਵੀਰਾਂ ਦਾ ਮੋਬਾਈਲ ਨੰਬਰ 9417619364। ਮਾਲਕ ਵੀਰਾਂ ਦਾ ਮੋਬਾਈਲ ਨੰਬਰ ਸਕਰੀਨ ਉੱਪਰ ਸ਼ੋਅ ਹੋ ਰਿਹਾ, ਇਸ ਨੰਬਰ 'ਤੇ ਕਨੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਸਾਫ ਸੁਥਰੀ ਸ਼ੋਅਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਚਲਾ ਵਾ ਕੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਇੰਜਨ ਗੇਅਰ ਬਿਲਕੁਲ ਓਕੇ ਆ, ਆਲ ਓਰੀਜਨਲ ਪੇਂਟ ਆ, ਸਾਈਡ ਗੇਅਰ, ਤੇਲ ਬ੍ਰੇਕਾਂ ਦੇ ਵਿੱਚ ਟਰੈਕਟਰ ਆ ਜੀ। ਟਰੈਕਟਰ ਦੀ ਡਿਮਾਂਡ 2,85,000 ਰੁਪਏ ਰੱਖੀ ਹੈ, ਬਾਕੀ ਮੌਕੇ 'ਤੇ ਲੈਸ ਹੋ ਜੂ। ਮਾਲਕ ਵੀਰਾਂ ਦਾ ਮੋਬਾਈਲ ਨੰਬਰ ਸਕਰੀਨ 'ਤੇ ਸ਼ੋਅ ਹੈ, ਇਸ ਨੰਬਰ 'ਤੇ ਕਨੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਜੀ, ਅੱਗੇ ਤੋਂ ਅੱਗੇ ਸ਼ੇਅਰ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਖੇਤੀਬਾੜੀ ਦਾ ਸੰਦ ਕਿਸੇ ਵੀ ਤਰ੍ਹਾਂ ਦਾ ਵੇਚਣ ਅਤੇ ਖਰੀਦਣ ਲਈ ਆਪਣਾ ਮੋਬਾਈਲ ਨੰਬਰ 9907714000, ਇਸ ਨੰਬਰ 'ਤੇ ਕਨੈਕਟ ਕਰ ਸਕਦੇ ਹੋ ਜੀ। ਧੰਨਵਾਦ।